ਜਦੋਂ ਦਾ Rajvir Jawanda ਨੂੰ ਹਸਪਤਾਲ ਲਿਆਂਦਾ ਗਿਆ ਹੈ, Kanwar Grewal ਉਸ ਟਾਈਮ ਤੋਂ ਹੀ ਹਸਪਤਾਲ ਵਿੱਚ ਮੌਜੂਦ ਹੈ ਤੇ ਅੱਜ ਦਿਨ ਚੜ੍ਹਦੇ ਹੀ Kanwar Grewal ਨੇ ਲਾਈਵ ਹੋ Rajvir Jawanda ਦੀ ਸਿਹਤ ਬਾਰੇ ਜਾਣਕਾਰੀ ਦਿੰਦੇ ਹੋਏ ਗਲਤ ਖਬਰ ਚਲਾਉਣ ਵਾਲਿਆਂ ਨੂੰ ਦੇਖੋ ਕੀ ਕਿਹਾ।
ਅਸੀਂ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜ੍ਹੇ ਹਾਂ ਮੋਹਾਲੀ ਤੇ ਰਾਜਵੀਰ ਨੋ ਡਾਊਟ ਕੱਲ੍ਹ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ ਹੈ, ਕਿ RIP, RIP, ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਦੇ ਰਹੇ, ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ। ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਮੇਰੇ ਖਿਆਲ 'ਚ ਕੋਈ 8 ਕੁ ਵਜੇ ਆ ਤੇ ਬਿਲਕੁਲ ਠੀਕ ਠਾਕ ਆ, ਉਹ ਸਰਵਾਈਵ ਕਰ ਰਿਹਾ। ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਉਹ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤਾਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕੁ ਵਿਊਆਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੈਲਾ ਰਹੇ ਆ, ਕਿਸੇ ਦੇ ਦੁੱਖ ਦਾ ਇੱਦਾਂ ਤਮਾਸ਼ਾ ਨਾ ਬਣਾਓ ਮੇਰੇ ਭਰਾ ਬਣ ਕੇ। ਦੁੱਖ ਦਾ ਦਾਰੂ ਬਣੀਦਾ, ਤਮਾਸ਼ਾ ਨਹੀਂ।